ਦਾ ਕਿੰਨੇ ਰੁਪਏ ਨਾਲ ਲੈ ਜਾਵਾਂਗੇ ਕਾਲੇ?
ਹਾਂ, ਦੋ ਹਜ਼ਾਰ। ਇਹ ਆਪਾਂ ਪੰਜਾਹ ਹਜ਼ਾਰ, ਸੱਠ ਹਜ਼ਾਰ ਭਰ ਕੇ ਦਵਾ ਦਾਂਗੇ।
ਠੀਕ ਹੈ ਜੀ। ਲਓ ਮਿੱਤਰੋ, ਪੰਜਾਹ ਸੱਠ ਹਜ਼ਾਰ ਰੁਪਏ ਨਾਲ ਇਹ tractor ਤੁਹਾਨੂੰ ਮਿਲ ਜੂਗਾ। ਰੰਗ ਪੇਂਟ ਦੱਸ ਦਿਓ ਵੀ ਕਾਲੇ ਕਿਵੇਂ।
ਰੰਗ ਬੇੜ ਪੁਰਾਣਾ ਭਾਵੇਂ ਮਾੜਾ ਮੋਟਾ ਮਗਰਾਟਾ ਤੋਂ ਨਹੀਂ ਆ, ਬਾਡੀ ਲਾਈਨ ਦਾ ਸਾਰਾ ਚੰਗਾ ਹੈ। ਉਹ ਵੀ ਪੁਰਾਣਾ ਘੁਲਿਆ ਪਿਆ ਉਹ।
ਠੀਕ ਹੈ ਜੀ, ਠੀਕ ਹੈ ਜੀ,
ਅੱਠ ਸੌ ਪਚਵੰਜਾ ਡੇਢ ਲੱਖ ਭਰ ਕੇ ਜਿਹੜਾ ਮਰਜ਼ੀ।
ਠੀਕ ਹੈ।
ਅੱਠ ਸੌ ਪਚਵੰਜਾ ਸੀ ਸੱਤ ਪੰਜਾਬ ਨੰਬਰ ਆਪਣੇ ਕੋਲ ਖੜੀ ਹੈ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। Talwandi Sabo Tractor Mandi ਤੇ ਖੜੇ ਸੀ ਬਾਈ ਕਾਲਾ ਆਪਣੇ ਨਾਲ ਅੱਠ ਸੌ ਪਚਵੰਜਾ ਦਾ ਕਿੰਗ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਬਈ ਕਾਲੇ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਬਾਈ ਜੀ।
ਠੀਕ ਹੋ ਬਈ ਕਾਲੇ? ਕਿੰਨੇ tractor ਲੈ ਕੇ ਆਏ ਬਾਈ ਜੀ ਅੱਜ?
ਅੱਜ ਆਪਾਂ ਪੰਜ ਛੇ ਲੈ ਕੇ ਆਏ ਜੀ।
ਠੀਕ ਹੈ ਬਾਈ ਜੀ। ਇਹਨਾਂ ਤੋਂ ਬਿਨਾਂ ਬਾਈ ਜੀ ਹੋਰ ਕਿਹੜੇ ਕਿਹੜੇ tractor ਖੜੇ ਬਾਈ ਜੀ ਆਪਣੇ ਕੋਲ?
ਇੱਕ ਆਪਣੇ ਕੋਲ ਪੰਦਰਾਂ ਵਾਲਾ ਅੱਠ ਸੌ ਪਚਵੰਜਾ ਹੋਰ ਖੜਾ ਜੀ, ਪੰਜਾਬ ਨੰਬਰ।
ਠੀਕ ਹੈ ਜੀ,
ਇੱਕ ਦੋ ਹਜ਼ਾਰ ਇੱਕੀ ਮਾਡਲ ਆ ਜੀ, ਅੱਠ ਸੌ ਪਚਵੰਜਾ ਟੂ ਸਪੀਡ,
ਠੀਕ ਹੈ ਜੀ, ਠੀਕ ਹੈ ਜੀ। ਅੱਠ ਸੌ ਪਚਵੰਜਾ ਦਾ ਕਿੰਗ।
ਅੱਠ ਸੌ ਪਚਵੰਜਾ ਸੀ ਸੱਤ tractor ਨੇ ਆਪਣੇ ਕੋਲ,
ਠੀਕ ਹੈ। ਲਓ ਮਿੱਤਰੋ, ਛੇ ਤੋਂ ਸੱਤ tractor ਬਾਈ ਜੀ ਅੱਠ ਸੌ ਪਚਵੰਜਾ, ਸਾਰੇ ਪੰਜਾਬ ਨੰਬਰ ਨੇ।
ਸਾਰੇ ਪੰਜਾਬ ਨੰਬਰ ਆ ਜੀ, ਪੂਰੇ ਚੰਗੇ tractor ਆ, ਉਹ ਵੀ ਕਰਵਾ ਦਾਂਗੇ।
ਲੋਨ ਵਗੈਰਾ ਦੀ ਫੈਸਿਲਿਟੀ ਬਾਈ ਜੀ? ਠੀਕ ਹੈ ਬਾਈ ਜੀ।
ਹਾਂ, ਮੋਬਾਈਲ ਨੰਬਰ ਆਪਣਾ ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ।
ਮੋਬਾਈਲ ਨੰਬਰ ਹੋਊਗਾ ਬਾਈ ਜੀ? ਠੀਕ ਹੈ ਬਾਈ ਜੀ। ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆਪਾਂ। ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ ਰਿਵਰਸ ਪੀਟੀਓ ਬਿਨਾਂ ਦੇਖੇ ਤੇ ਦਿਹਾੜਾ ਮਾਡਲ ਹੋਊਗਾ ਬਾਈ ਜੀ।
ਇਹ ਦੋ ਹਜ਼ਾਰ ਚੌਦਾਂ ਜੀ।
ਤੇ ਮਿੱਤਰੋ, ਦੋ ਹਜ਼ਾਰ ਚੌਦਾਂ ਮਾਡਲ ਹੈਗਾ। ਬੈਕ ਟਾਇਰ ਜਮਾ ਨਵੇਂ ਨੇ, ਫਰੰਟ ਟਾਇਰ ਵੀ ਨਵੇਂ ਵਾਂਗੂ ਪਏ ਨੇ ਨਾ।
ਹਾਂਜੀ
ਠੀਕ ਆ ਬਾਈ ਜੀ। ਪੰਜਾਹ ਜੀ ਟਾਇਰ ਪਏ ਨੇਗੇ ਚੌਦਾਂ ਦੇ ਟਾਇਰਾਂ 'ਚ ਬਾਈ ਜੀ।
ਹਾਂਜੀ ਹਾਂਜੀ।
ਲੈ ਮਿੱਤਰੋ, ਚੌਦਾਂ ਦੇ ਟਾਇਰਾਂ 'ਚ ਹੈਗਾ। ਰੰਗ ਪੇਂਟ ਦੀ ਗੱਲਬਾਤ ਕਰੀਏ ਬਾਈ।
ਰੰਗ ਪੇਂਟ ਦਾ ਓਰੀਜਨਲ ਆ।
ਠੀਕ ਹੈ ਜੀ। ਹਰਿਆਣਾ ਨੰਬਰ ਆ।
ਹਾਂ, ਐਨ ਓ ਸੀ ਮਿਲ ਜੂ।
ਕੁਆਲਿਟੀ ਬਾਈ ਜੀ?
ਇਹ ਫਸਟ
ਠੀਕ ਹੈ। ਲਓ ਮਿੱਤਰੋ, ਫਸਟ ਕੁਆਲਿਟੀ ਦਾ tractor ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਚੌਦਾਂ ਮਾਡਲ ਆ, ਡਬਲ ਡਿਸਟ੍ਰੀਬਿਊਟਰ ਆ। ਡਿਮਾਂਡ ਰਹੂ ਜੀ
ਚਾਰ ਪਚਾਨਵੇਂ ਜੀ, ਚਾਰ ਸੱਤਰ ਦਾ ਦੇ ਦਾਂਗੇ, ਪੱਚੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਮੌਕੇ ਤੇ ਬਾਈ? ਲੈ ਮਿੱਤਰੋ, ਚਾਰ ਲੱਖ ਸੱਤਰ ਹਜ਼ਾਰ ਦਾ ਪੱਚੀ ਹਜ਼ਾਰ ਰੁਪਏ ਦਾ ਇਹਦੇ ਵਿੱਚੋਂ ਡਿਸਕਾਊਂਟ ਹੈਗਾ। ਤਕਰੀਬਨ ਬਾਈ ਜੀ ਇਹ tractor ਪਿਛਲੀ ਮੰਡੀ ਛੇ ਤੋਂ ਸੱਤ ਹਜ਼ਾਰ ਰੁਪਏ ਦੇ ਨਾਲ ਰਹਿ ਗਿਆ।
ਹਾਂ,
ਤੇ ਅੱਗੇ ਹੈਗਾ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ four star reverse P T O। Condition ਕਿਵੇਂ ਰਹੂਗੀ tractor ਕਾਲੇ?
ਇਹਦਾ ਜਮਾ ਪੂਰਾ ਜਿਵੇਂ ਇੱਕ ਨੰਬਰ ਚੀਜ਼ ਆ ਜੀ, ਜਿਵੇਂ ਆਪਾਂ ਕਹਿੰਦੇ ਇੱਕ ਨੰਬਰ ਪੂਰਾ, ਸੀਲਾਂ ਤੋਂ ਲੈ ਕੇ ਨਾਲ ਦੇ ਟਾਇਰ, ਕੁੱਲ ਚੌਦਾਂ ਸੌ ਘੰਟਾ ਚੱਲਿਆ, ਪੂਰਾ ਫੁੱਲ ਸੋਹਣਾ।
ਠੀਕ ਹੈ ਜੀ। ਲੈ ਮਿੱਤਰੋ, ਨਾਲ ਦੇ ਟਾਇਰ ਨੇਗੇ।
ਆਹ ਦਿਖਾ ਦੇ ਸਾਰਾ ਬੱਬੂ, ਆਹ ਸੀਲਾਂ ਸੂਲਾਂ ਆ ਸਾਰਾ ਪੂਰਾ ਫੁੱਲ ਸੋਹਣਾ ਜਮਾ, ਕਿਤੇ ਇੱਕ ਬੁਰਸ਼ ਵੀ ਨਹੀਂ ਲੱਗਿਆ ਜੀ।
ਠੀਕ ਹੈ ਜੀ। ਆਹ ਕੁੱਪੀਆਂ ਕੁੱਪੀਆਂ ਇਹ ਤੱਕ ਨਾਲ ਪਈਆਂ ਨੇ ਨਾ ਬਾਈ, ਆਹ ਦੇਖੋ। ਠੀਕ ਹੈ ਬਾਈ, ਠੀਕ ਹੈ ਜੀ। ਬੁਰਸ਼ ਤੱਕ ਵੀ ਨਹੀਂ ਲੱਗਿਆ ਬਾਈ।
ਹਾਂ, ਨਾਲ ਦੇ ਟਾਇਰ ਆ ਪੈਂਹਠ ਤੋਂ ਸੱਤਰ ਪੈਸੇ, ਮੂਹਰਲੇ ਅੱਸੀ ਪੈਸੇ ਨੂੰ
ਠੀਕ ਹੈ ਬਾਈ, ਫੁੱਲ ਗਾਰੰਟੀ ਵਾਲਾ tractor ਆ।
ਆ। ਹਾਂ, ਫੁੱਲ ਮਗਰਾੜ ਦੇਖੋ, ਸੀਸੇ ਵਰਗੇ ਪਏ ਆ, ਸਾਰਾ ਓਰੀਜਨਲ ਆ ਬਾਡੇ ਦਾ, ਪੂਰਾ ਫੁੱਲ ਸੋਹਣਾ।
ਠੀਕ ਹੈ ਜੀ। ਲਓ, ਠੀਕ ਹੈ ਜੀ। ਲੈ ਮਿੱਤਰੋ, ਫੁੱਲ ਸੋਹਣਾ tractor ਆ ਤੇ ਫੁੱਲ ਨਵਾਂ ਗਾ ਬਾਈ ਕਹਿੰਦਾ। ਇੰਜਨ ਗੇਅਰ ਕਾਲੇ ਓਕੇ ਰਹੂਗਾ?
ਹਾਂਜੀ ਹਾਂ, ਪੰਜਾਬ ਨੰਬਰ ਆ ਪਹਿਲੇ ਨੂੰ।
ਠੀਕ ਹੈ। ਨਾਲ ਦੀ ਟਾਇਰ ਆ ਨਾ ਬਾਈ? ਠੀਕ ਹੈ। ਪੰਜਾਬ ਨੰਬਰ ਆ, ਪਹਿਲੇ ਨੌਵਾਂ, ਪੀਵੀ ਤੇਰਾਂ ਸੰਗਰੂਰ ਦਾ ਨੰਬਰ ਆ, ਅਠਾਰਾਂ ਮਾਡਲ ਆ, ਸਟਾਰਟਿੰਗ ਮਾਡਲ ਆ ਨਾ ਬਾਈ ਜੀ, ਦੇਗੀ ਚੁੱਲ੍ਹੇ ਤੋਂ ਬਿਨਾਂ ਵਾਲਾ।
ਹਾਂ ਹਾਂਜੀ ਹਾਂ ਹਾਂ।
ਤੇ ਇਹਦੀ ਡਿਮਾਂਡ ਰੂਪੀ ਕਾਲੇ ਮੌਕੇ ਤੇ ਬਾਈ?
ਇਹਦੀ ਪੰਜ ਨੱਬੇ ਜੀ। ਇਹ ਤਾਂ ਥੋੜਾ ਹੀ ਡਿਸਕਾਊਂਟ, ਥੋੜਾ ਜਿਹਾ ਮਹਿੰਗਾ ਲਿਆ ਆਪਾਂ, ਫੁੱਲ ਸੋਹਣਾ ਕਰਕੇ ਹੀ ਲਿਆ, ਨਹੀਂ ਮੁੜਦੇ ਸੀ ਬਸ ਇਹ।
ਠੀਕ ਹੈ, ਠੀਕ ਹੈ ਜੀ। ਮਤਲਬ ਸੀਲਾ ਸੂਲਾ ਲੱਗੇ ਉਹਨਾਂ ਨੇ ਜਿਵੇਂ ਕਰੇ।
ਹਾਂ, ਪੰਜ ਲੱਖ ਸੱਤਰ ਹਜ਼ਾਰ ਦਾ ਦੇਣਾ ਜੀ।
ਠੀਕ ਹੈ। ਪੰਜ ਲੱਖ ਸੱਤਰ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇਣਾ।
ਹਾਂ, tractor ਦੀ ਫੁੱਲ ਗਾਰੰਟੀ ਹੈ।
tractor ਦੀ ਫੁੱਲ ਗਾਰੰਟੀ ਹੈ, ਕਾਪੀ ਕਾਗਜ਼ਾਂ ਦੀ ਬਾਈ ਜੀ ਹੰਡਰਡ ਪਰਸੈਂਟ ਗਾਰੰਟੀ ਹੋਊਗੀ।
ਹਾਂ,
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ।
ਇਹ ਵੀ ਹਾਂ ਦੋ ਹਜ਼ਾਰ
ਕਿੰਨੇ ਰੁਪਏ ਨਾਲ ਲੈ ਜਾਵਾਂਗੇ ਕਾਲੇ?
ਇਹ ਆਪਾਂ ਪੰਜਾਹ ਹਜ਼ਾਰ, ਸੱਠ ਹਜ਼ਾਰ ਭਰ ਕੇ ਦਵਾ ਦਾਂਗੇ।
ਠੀਕ ਹੈ ਜੀ। ਲਓ ਮਿੱਤਰੋ, ਪੰਜਾਹ ਸੱਠ ਹਜ਼ਾਰ ਰੁਪਏ ਨਾਲ ਇਹ tractor ਤੁਹਾਨੂੰ ਮਿਲ ਜੂਗਾ।
ਲੋਨ ਕਰਵਾ ਦਾਂਗੇ ਤੇ ਲੋਨ
ਠੀਕ ਹੈ ਜੀ, ਲੋਨ ਹੋ ਜੂਗਾ ਬਾਈ ਜੀ। ਤਕਰੀਬਨ ਬਾਈ ਕਹਿੰਦਾ ਪੰਜਾਹ ਸੱਠ ਹਜ਼ਾਰ ਰੁਪਇਆ ਭਰ ਕੇ ਤੁਸੀਂ ਇਹ tractor ਲਿਜਾ ਸਕਦੇ ਹੋ, ਜਿਵੇਂ ਥੋੜੀ ਜ਼ਮੀਨ ਹੋਵੇ ਹਨਾ ਉਹਦੇ ਨਾਲ।
ਹਾਂ, ਦੋ ਹਜ਼ਾਰ ਉੱਨੀ ਮਾਡਲ ਆ ਜੀ, ਪੰਜਾਬ ਨੰਬਰ ਆ, ਪਹਿਲੇ ਨੂੰ ਆ, ਚਿੱਟਾ ਚੁੱਟਾ ਸਾਰੀਆਂ ਏਜੰਸੀ ਦੀਆਂ।
ਤੇ ਠੀਕ ਹੈ ਜੀ।
ਉਹ ਹਾਂ, ਹੁਣ ਨਾਲ ਦੇ ਟਾਇਰ ਆ ਜੀ।
ਲਓ ਮਿੱਤਰੋ, ਏਜੰਸੀ ਦੀ ਚਿੱਟਾ ਲੱਗੀਆਂ ਹੋਈਆਂ ਨੇਗੀਆਂ। ਠੀਕ ਹੈ ਜੀ।
ਹਾਂ, ਥੋੜਾ ਹੀ ਚੱਲਿਆ ਜੀ।
ਲਓ ਮਿੱਤਰੋ, ਨਾਲ ਦੇ ਟਾਇਰ ਹੈਗੇ, ਚੌਦਾਂ ਵਾਲੇ ਟਾਇਰ ਹੈਗੇ।
ਹਾਂ, ਨੱਬੇ ਪੈ ਜਾ ਚਿੱਟਾ ਨਾਲੋਂ ਸਾਰਾ A to Z original ਹੈ ਜੀ।
ਠੀਕ ਹੈ, ਪਲੇਟਫਾਰਮ ਵਗੈਰਾ ਦਿਖਾ ਦੇ ਬਾਈ ਪਲੇਟਫਾਰਮ।
ਹਾਂ, ਆਹ ਦਿਖਾ ਦੇ, ਆਹ ਸਾਰੀਆਂ ਸੀਲਾਂ, ਸਾਰੀਆਂ ਚਿੱਟਾ, ਫੁੱਲ ਸੋਹਣਾ ਚੰਗਾ tractor ਆ ਜੀ।
ਠੀਕ ਹੈ ਜੀ, ਫੁੱਲ ਚੰਗਾ tractor ਹੈਗਾ ਬਾਈ ਜੀ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ, ਖੁੱਲੇ ਪਲੇਟਫਾਰਮ।
ਨਾਲ ਦੇ ਨੱਬੇ ਪਚਾਨਵੇਂ ਪੈਸੇ ਟਾਇਰ ਆ ਜੀ।
ਠੀਕ ਹੈ ਬਾਈ, ਘੰਟੇ ਚੱਲਿਆ ਕਾਲੇ?
ਹਜ਼ਾਰ ਬਾਰਾਂ ਸੌ ਚੱਲਿਆ ਜੀ।
ਠੀਕ ਹੈ ਜੀ। ਲਓ ਮਿੱਤਰੋ, ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੋਇਆ, ਉੱਨੀ ਮਾਡਲ ਆ। ਡਿਮਾਂਡ ਰੂ ਕਾਲੇ?
ਇਹਦੀ ਪੰਜ ਪੈਂਤੀ ਜੀ।
ਮੌਕੇ ਤੇ
ਉਹਦਾ ਪੰਜ ਦਸ ਦਾ ਦੇਣਾ, ਤੁਸੀਂ ਆਏ ਪੰਜ ਲੱਖ ਰੁਪਏ ਦਾ tractor ਜੈਸ ਨੋ ਆ ਜੀ।
ਲਓ ਮਿੱਤਰੋ, ਪੰਜ ਲੱਖ ਰੁਪਏ ਦਾ ਜੱਸ ਨੂੰ ਆ, ਥੱਲੇ ਕਰ ਲਾ ਪੰਜ ਲੱਖ ਤੋਂ।
ਨਹੀਂ, ਮਾੜਾ ਚੰਗਾ tractor, ਆਪਾਂ ਰੁਪਈਏ ਫੁੱਲ ਕਰ ਦਾਂਗੇ, ਮਾਣ ਤਾਣ ਆਉਣ ਦੇ, ਕੋਈ ਗੱਲ ਨਹੀਂ।
ਚੰਗਾ, ਠੀਕ ਹੈ ਜੀ। ਮਤਲਬ ਥੋੜਾ ਚਾਰ ਲੱਖ ਦੇ ਤਕਰੀਬਨ ਬਈ ਲੋਨ ਹੋ ਜੂਗਾ, ਸਾਢੇ ਚਾਰ ਲੱਖ ਦੇ ਤਕਰੀਬਨ ਲੋਨ ਹੋ।
ਹਾਂ, ਸਾਢੇ ਚਾਰ ਦਾ ਲੋਨ ਹੋ ਜੂ ਜੀ।
ਠੀਕ ਹੈ ਜੀ, ਬਾਕੀ ਬਈ ਤੁਹਾਡੇ ਸਿਬਲ ਤੇ ਡਿਪੈਂਡ ਹੈਗਾ।
ਹਾਂਜੀ।
ਤੇ ਅੱਗੇ ਹੈਗਾ ਬਈ ਜੀ ਸਵਰਾਜ ਸੱਤ ਸੌ ਚੁਤਾਲੀ।
ਹਾਂ, ਇਹ ਦੋ ਹਜ਼ਾਰ ਤਿੰਨ ਮਾਡਲ ਆ ਜੀ।
ਲੈ ਮਿੱਤਰੋ, ਨੀਲੀ ਸ਼ੋਅ ਵਾਲੇ ਤਾਂ ਤੁਹਾਨੂੰ ਬਹੁਤ ਦਿਖਾਤੇ, ਅੱਜ ਤੁਹਾਨੂੰ ਰੈੱਡ ਸ਼ੋਅ ਵਾਲਾ ਦਿਖਾਉਣੇ ਨੇ ਕਾਲੇ ਬਈ।
ਹਾਂ ਜੀ, ਪੀਬੀ ਨੰਬਰ ਆ ਜੀ।
ਠੀਕ ਹੈ। ਲੈ ਮਿੱਤਰੋ, ਫਰੰਟ ਦੇਖ ਸਕਦੇ ਹੋ ਕਿ ਧੱਕੇ ਵਾਲਾ ਬੰਪਰ ਲੱਗਾ, ਡੀਲੈਕਸ ਮਾਡਲ ਆ ਗਿਆ। ਟਾਇਰ ਰਹਿਣਗੇ ਕਾਲੇ ਬਈ?
ਟਾਇਰ ਹੋਣਗੇ ਜੀ ਪੈਂਹਠ ਕੁ ਪੈਸੇ ਲਾ ਲਓ।
ਠੀਕ ਹੈ ਜੀ, ਚੌਦਾਂ ਦੇ ਟਾਇਰਾਂ ਚ ਜੀ।
ਹਾਂ, ਪੈਂਹਠ ਸੱਤਰ ਲਾ ਲਓ, ਚੌਦਾਂ ਦੇ ਟਾਇਰ,
ਠੀਕ ਹੈ ਜੀ। ਲਓ ਮਿੱਤਰੋ, ਦੇਖ ਸਕਦੇ ਹੋ ਕੰਡੀਸ਼ਨ tractor ਦੀ, ਚੌਦਾਂ ਦੇ ਟਾਇਰਾਂ ਚ ਹੈਗਾ, ਅਪੋਲੋ ਦੇ ਟਾਇਰ ਹੈਗੇ।
ਅਪੋਲੋ ਦੇ ਟਾਇਰ ਆ।
ਬਾਕੀ ਮਗਰਾਟਾ ਮਗਰੂਟਾ ਦਾ ਕਿਵੇਂ ਰੂ ਕਾਲੇ ਬਈ? ਰੰਗ ਪੇਂਟ ਦੱਸ ਦੇ ਵੀ ਕਾਲੇ ਕਿਵੇਂ।
ਰੰਗ ਬੇੜ ਪੁਰਾਣਾ ਭਾਵੇਂ ਮਾੜਾ ਮੋਟਾ ਮਗਰਾਟਾ ਤੇ ਨਹੀਂ ਆ, ਬਾਡੀ ਲਾਈਨ ਦਾ ਸਾਰਾ ਚੰਗਾ ਹੈ, ਉਹ ਵੀ ਪੁਰਾਣਾ ਘੁਲਿਆ ਪਿਆ ਉਹ।
ਠੀਕ ਹੈ ਜੀ, ਠੀਕ ਹੈ ਬਈ।
ਹਾਂ, ਆਪਾਂ ਜਿਹੜੀ ਚੀਜ਼ ਦੱਸ ਕੇ ਦੇਵਾਂਗੇ।
ਤੇ ਠੀਕ ਹੈ ਬਾਈ ਕਹਿੰਦਾ ਦੱਸ ਕੇ ਦੇਵਾਂਗੇ। tractor ਤੁਸੀਂ ਦੇਖ ਸਕਦੇ ਹੋ ਬਈ, ਇੰਜਨ ਗੇਅਰ ਦੀ ਗਾਰੰਟੀ ਹੋ, ਕਾਪੀ ਕਾਗਜ਼ਾਂ ਦੀ ਗਾਰੰਟੀ ਹੋ, ਕਲੋਜ਼ ਕਰਦਾ ਇੰਜਨ ਵਾਲਾ ਗਾ।
ਕਿਰਲੋਸਕਰ ਇੰਜਨ ਹੈ। ਹਾਂ, ਡਿਮਾਂਡ ਇਹਦੀ ਦੋ ਪੈਂਹਠ ਹੈ, ਢਾਈ ਲੱਖ ਰੁਪਏ ਦਾ ਦੇ ਦਾਂਗੇ।
ਡਿਮਾਂਡ ਰੂਪੇ ਕਾਲੇ? ਠੀਕ ਹੈ ਜੀ, ਠੀਕ ਹੈ। ਲਓ ਮਿੱਤਰੋ, ਢਾਈ ਲੱਖ ਰੁਪਏ ਦਾ ਬਾਈ ਕਹਿੰਦਾ ਦੇਣਾਗਾ, ਮਾਨ ਤਾਨ ਹੋ ਜਾਊਗਾ।
ਬਾਕੀ ਮੌਕੇ ਤੇ।
ਪੁਰਾਣਾ tractor ਘੱਟੇ, ਉਹ ਪੰਜਾਬ ਜਾਂ ਹਰਿਆਣਾ ਨੰਬਰ ਜੋ ਮਰਜ਼ੀ ਹੋਵੇ।
ਹਾਂ, ਛੇ ਚਰੀ ਹੈ।
ਛੇ ਚੀਰੀ ਹੈਗਾ, ਡਬਲ ਕਲੱਚ। ਤੇ ਅੱਗੇ ਬਈ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਰਿਵਰਸ ਪੀਟੀਓ ਮਾਡਲ ਹੋਊ ਬਈ ਕਾਲੇ?
ਇਹ ਦੋ ਹਜ਼ਾਰ ਪੰਦਰਾਂ ਜੀ,
ਠੀਕ ਹੈ ਜੀ, ਬੈਕ ਟਾਇਰ ਬਈ ਚੌਦਾਂ ਵਾਲੇ ਜਮਾ ਨਵੇਂ ਨੇਗੇ।
ਜਮਾ ਤਾਜ਼ੀ ਹੈ, ਬਿੱਲ ਵੀ ਦੇ ਦਾਂਗੇ ਅਗਲੇ ਦੇ ਨਾਂ ਤੇ।
ਠੀਕ ਹੈ, ਲਓ ਮਿੱਤਰੋ, ਬਿੱਲ ਵੀ ਮਿਲ ਜੂਗਾ ਬੈਕ ਟਾਇਰਾਂ ਦਾ। ਦੋ ਹਜ਼ਾਰ।
ਫਸਟ ਓਨਰ ਆ, ਪੀਬੀ ਨੰਬਰ ਆ।
ਠੀਕ ਹੈ ਜੀ, ਪੀਬੀ ਨੰਬਰ ਹੈਗਾ। ਕਿੱਥੋਂ ਦਾ ਨੰਬਰ ਬਈ ਕਾਲੇ ਦਾ?
ਇਹਦਾ ਹੀ ਪੀਬੀ ਦਸ ਲੁਧਿਆਣਾ ਜੀ।
ਠੀਕ ਹੈ ਜੀ, ਤੇ ਫਰੰਟ ਟਾਇਰ ਬਈ?
ਫਰੰਟ ਟਾਇਰ ਹੋਣਗੇ ਅੱਸੀ ਪਚਾਸੀ ਪੈਸੇ।
ਠੀਕ ਹੈ। ਲਓ ਮਿੱਤਰੋ, ਬਾਕੀ ਚੈੱਕ ਕਰ ਲਓ, ਨਵੀਂ ਛਾਤਰੀ ਹੈਗੀ ਜਮਾ। ਤੇ ਪੰਦਰਾਂ ਮਾਡਲ ਆ। ਡਿਮਾਂਡ ਵੀ ਕਾਲੇ?
ਇਹਦੀ ਪੰਜ ਬਾਈ ਹੈ ਜੀ।
ਠੀਕ ਹੈ ਜੀ, ਪੰਜ ਦਾ
ਚਾਰ ਲੱਖ ਪਚਾਨਵੇਂ ਦਾ ਹੀ ਦੇ ਦਾਂਗੇ।
ਲੈ ਮਿੱਤਰੋ, ਮੈਂ ਕਹਿਣੀ ਲੱਗਾ ਜੀ ਪੰਜ ਲੱਖ ਤੋਂ ਥੱਲੇ ਆ ਕੇ ਗੱਲ ਕਰ, ਪੰਜ ਲੱਖ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਦੇ ਦੇ।
ਫੁੱਲ ਚੰਗਾ tractor ਹੈ ਜੀ।
ਚੰਗਾ tractor ਹੈਗਾ, ਬਾਕੀ ਤੁਹਾਨੂੰ ਵੀ ਕਾਲੇ ਬਾਈ ਦਾ ਪਤਾ ਹੀ ਹੈਗਾ। ਤੇ ਅੱਗੇ ਗਏ ਬਾਈ ਜੀ ਸੋਨਾਲੀਕਾ ਪੰਜਾਹ ਦਾ, ਇਹ ਵੀ ਬਾਈ ਜੀ ਪੰਜਾਹ ਹਜ਼ਾਰ ਰੁਪਏ ਨਾਲ, ਬਵੰਜਾ ਹਾਰਸ ਪਾਵਰ ਆ।
ਇਹ ਬਵੰਜਾ ਹਾਰਸ ਪਾਵਰ ਆ ਜੀ। ਹਾਂ, ਕੱਲਾ ਡੀਆਈ ਤਿੰਨ ਸਿਲੰਡਰ ਚ।
ਠੀਕ ਹੈ ਜੀ, ਟਾਇਰ ਨਾਲ ਦੇ ਨਹੀਂ ਬਈ ਇਹਦੇ?
ਹਾਂ, ਉੱਨੀ ਮਾਡਲ ਹੈ ਜੀ।
ਠੀਕ ਹੈ। ਜਸਪ੍ਰੀਤ, ਆ ਜੀ ਤੇ ਨਿਗਾਹ ਮਰਵਾ ਦੇ ਬਾਈ। ਤਾਂ ਮਤਲਬ ਪਲੇਟਫਾਰਮ ਚੈੱਕ ਕਰੋ ਬਾਈ ਜੀ, ਬਹੁਤ ਜ਼ਿਆਦਾ ਘੱਟ ਚੱਲਿਆ tractor ਹੈਗਾ ਬਾਈ ਕਹਿੰਦਾ, ਕੋਈ ਸੀਲਡ ਹੈਗਾ tractor ਵੀ ਪੂਰਾ ਬਾਈ ਜੀ। ਠੀਕ ਹੈ ਜੀ, ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਵੀ ਕਰ ਸਕਦੇ ਹੋਗੇ। ਤੇ ਉੱਨੀ ਮਾਡਲ ਹੈ, ਉੱਨੀ ਪਲੱਸ ਵੀਹ ਮਾਡਲ ਹੈ ਨਾ ਬਾਈ? ਪੀਬੀ ਬਾਈ ਫਾਜ਼ਿਲਕਾ ਦਾ ਨੰਬਰ ਹੈਗਾ।
ਹਾਂ, ਪੀਵੀ ਨੰਬਰ ਹੈ।
ਤੇ ਡਿਮਾਂਡ ਬਾਈ ਕਰ?
ਇਹਦੀ ਚਾਰ ਪਚਾਨਵੇਂ ਹੈ ਜੀ।
ਠੀਕ ਹੈ ਜੀ। ਮੌਕੇ ਚਾਰ ਲੱਖ ਸੱਤਰ ਹਜ਼ਾਰ ਰੁਪਏ ਦਾ, ਪੰਜਾਹ ਸੱਠ ਹਜ਼ਾਰ ਰੁਪਏ ਮਤਲਬ ਤੁਹਾਡਾ ਲੋਨ ਹੋ ਜੂਗਾ।
ਚਾਰ ਸੱਤਰ ਦਾ ਦੇ ਦਾਂਗੇ। ਸੱਤਰ ਦਾ। ਹਾਂ, ਭਰ ਕੇ ਬਸ ਬਾਕੀ ਲੋਨ ਹੋ ਜੀ।
ਠੀਕ ਹੈ ਬਾਈ। ਠੀਕ ਆ ਬਾਈ। ਲੋਨ ਦਾ ਕਾਲੇ ਕੀ ਪ੍ਰੋਸੀਜਰ ਹੁੰਦਾ ਬਾਈ ਕਾਲੇ?
ਆ ਲੋਨ ਦਾ ਜੀ ਆਪਾਂ ਲੋਨ ਕਰਾ ਦਿੰਦੇ ਹਾਂ, ਜਿਵੇਂ ਅੱਠ ਸੌ ਪਚਵੰਜਾ ਥੋੜਾ ਜਿਹਾ ਘੱਟ ਹੁੰਦਾ, ਇਹ ਤੇ ਵੱਧ ਹੋ ਜਾਂਦਾ ਸੋਨਾਲੀਕਾ ਤੇ। ਅੱਠ ਸੌ ਪਚਵੰਜਾ ਡੇਢ ਕੁ ਲੱਖ ਭਰ ਕੇ ਜਿਹੜਾ ਮਰਜ਼ੀ।
ਠੀਕ ਹੈ ਜੀ।
ਹਾਂ, ਅੱਠ ਸੌ ਪਚਵੰਜਾ ਸੀ ਸੱਤ ਪੰਜਾਬ ਨੰਬਰ ਆਪਣੇ ਕੋਲ ਖੜੀ ਹੈ।
ਠੀਕ ਹੈ। ਠੀਕ ਹੈ ਜੀ, ਮਤਲਬ ਡੇਢ ਕੁ ਲੱਖ ਰੁਪਏ ਲਿਆਓ ਬਈ, ਅੱਠ ਸੌ ਪਚਵੰਜਾ ਲੈ ਜਾਓ।
ਹਾਂ,
ਸੋਨਾਲੀਕਾ ਲੈ ਕੇ ਜਾਣਗੇ ਤਾਂ ਪੰਜਾਹ ਹਜ਼ਾਰ ਰੁਪਏ ਲਿਆਓ ਨਾ ਬਾਈ।
ਪੰਜਾਹ ਸੱਠ। ਹਾਂ, tractor ਫੁੱਲ ਚੰਗਾ ਹੈ, ਇੱਕੀ ਮਾਡਲ ਖੜਾ, ਦੋ ਹਜ਼ਾਰ ਇੱਕੀ ਪੰਜਾਬ ਨੰਬਰ, ਫੁੱਲ ਚੰਗਾ tractor.
ਠੀਕ ਹੈ ਬਾਈ।
ਇੱਕ ਦੋ ਹਜ਼ਾਰ ਪੰਦਰਾਂ ਹੋਰ ਖੜਾ ਆਪਣੇ।
ਠੀਕ
ਹਾਂ, ਲੋਕੇਸ਼ਨ ਪਿੰਡ ਕੋਟਲੀ ਕਲਾਂ ਨੇੜੇ ਮੌੜ ਮੇ, tractor ਆਪਣੇ ਨੂੰ ਤਲਵੰਡੀ ਸਾਬੋ ਹੀ ਹੁੰਦੇ ਆ।
ਠੀਕ ਹੈ ਬਾਈ ਕਾਲੇ, ਲੋਕੇਸ਼ਨ ਹੈਗੀ ਕਾਲੇ ਇੱਥੋਂ ਬਿਨਾ? ਠੀਕ ਹੈ ਬਾਈ, ਠੀਕ ਹੈ ਬਾਈ ਕਾਲੇ, ਧੰਨਵਾਦ ਬਾਈ।
ਧੰਨਵਾਦ ਜੀ ਆਇਆਂ।
ਲਓ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।